ਲੋਕ ਆਵਾਜ਼ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਬੀਤੇ ਦਿਨੀ ਜਦੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ ਸੀ ਤਾਂ ਕਾਫੀ ਜ਼ਿਆਦਾ ਵੱਡੀ ਤਬਾਹੀ ਮਚੀ ਸੀ। ਤਾਂ ਕਈ ਥਾਵਾਂ ਤੇ ਦਰਿਆਵਾਂ ਨੇ ਖੋਰੇ ਯਾਨੀ ਕਿ ਢਾਹ ਲਾਤੀ, ਬੰਨ੍ਹ ਦੇ ਨਜ਼ਦੀਕ ਦਰਿਆ ਪਹੁੰਚ ਗਿਆ। ਲੋਕਾਂ ਨੇ ਆਪ ਮੁਹਾਰੇ ਕੰਮ ਕੀਤਾ। ਲੋਕ ਕਹਿ ਰਹੇ ਆ ਕਿ ਪ੍ਰਸ਼ਾਸਨ ਦਾ ਕੰਮ ਜ਼ੀਰੋ ਸੀ, ਲੋਕਾਂ ਨੇ ਬੰਨ੍ਹ ਬਚਾ ਲਿਆ। ਤਾਂ ਜਦੋਂ ਮਹਿਤਪੁਰ ਤੋਂ ਜਗਰਾਉਂ ਰੋਡ ਤੇ ਜਾਈਏ, ਲਹਿੰਦੇ ਵਾਲੇ ਪਾਸੇ ਕੰਨੀਆਂ ਹੁਸੈਨੀ ਪਿੰਡ ਦੇ ਸਾਹਮਣੇ, ਜੋ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਉੱਥੋਂ ਦੀ ਤਸਵੀਰ ਸਾਂਝੀ ਤੁਹਾਡੇ ਨਾਲ ਕਰਨ ਜਾ ਰਿਹਾ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਦਰਿਆ ਸਤਲੁਜ ਨੇ ਖੋਰਾ ਲਾਇਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਧਰ ਅੱਗੇ ਤੱਕ ਨਜ਼ਰ ਮਾਰੋਗੇ ਜਿੱਧਰ ਵੀ, ਤਾਂ ਤੁਹਾਨੂੰ ਸਾਰਾ ਪਾਣੀ ਪਾਣੀ ਨਜ਼ਰ ਹੁਣ ਵੀ ਆਊਗਾ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦਰਿਆ ਸਤਲੁਜ ਦੀਆਂ। ਹਾਲਾਤ ਕੀ ਬਣੇ ਸੀ ਉਸ ਟਾਈਮ? ਹਾਲਾਤ ਬੜੇ ਮਾੜੇ ਸੀ, ਚਿੰਤਾਜਨਕ ਹਾਲਾਤ। ਤਾਂ ਹੁਣ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਹੁਣ ਦਰਿਆ ਸਤਲੁਜ ਦੇ ਵਿੱਚ ਪਾਣੀ ਵੀ ਘਟ ਗਿਆ ਹੈ, ਤਾਂ ਹੁਣ ਕੰਮ ਕਿਤੇ ਨਾ ਕਿਤੇ ਕਰਨਾ ਚਾਹੀਦਾ ਸਰਕਾਰ ਨੂੰ। ਪਰ ਅਜੇ ਤੱਕ ਤੁਸੀਂ ਰੁੱਖਾਂ ਦੀਆਂ ਤਸਵੀਰਾਂ ਦੇਖੀਆਂ ਨੇ, ਇਹ ਰੁੱਖ ਸਾਹਮਣੇ ਪਏ ਹੈ, ਅੱਗੇ ਤਸਵੀਰ ਦਿਖਾਉਂਦੇ ਆ, ਰੁੱਖ ਪਏ ਹੈ। ਪਰ ਪ੍ਰਸ਼ਾਸਨ ਨੇ ਉਸ ਤੋਂ ਬਾਅਦ ਕੀ ਕੀਤਾ, ਉਸ ਤੋਂ ਬਾਅਦ ਕੀ ਕੰਮ ਕਰਨਾ ਸ਼ੁਰੂ ਕੀਤਾ? ਅਜਿਹੇ ਬਹੁਤ ਸਾਰੇ ਸਵਾਲ ਨੇ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂ ਜੋ ਕਿ ਕੰਮ ਕਰਨਾ ਸੀ। ਤਾਂ ਹੁਣ ਪ੍ਰਸ਼ਾਸਨ ਨੂੰ ਇੱਥੇ ਆ ਕੇ ਜਿੱਥੇ ਪੱਥਰ ਲਾਉਣੇ ਸੀ, ਉੱਥੇ ਪੱਥਰਾਂ ਦੀਆਂ ਗੱਡੀਆਂ ਆਉਣੀਆਂ ਚਾਹੀਦੀਆਂ। ਹਿਮਾਚਲ ਵਿੱਚ ਵੀ ਬਾਰਿਸ਼ ਰੁਕੀ ਹੋਈ ਹੈ, ਤਾਂ ਕੁਝ ਦਿਨ ਰਾਹਤ ਜ਼ਰੂਰ ਮਿਲੀ ਹੈ। ਇਹ ਨਾ ਹੋਵੇ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਅਲਰਟ ਕੀਤਾ ਕਿ 1 ਤੋਂ 7 ਤਰੀਕ ਤੱਕ ਬਾਰਿਸ਼ ਦੁਬਾਰਾ ਆਉਣੀ ਹੈ, ਤਾਂ ਫਿਰ ਹਾਲਾਤ ਜ਼ਿਆਦਾ ਮਾੜੇ ਹੋ ਜਾਣ। ਭਾਖੜਾ ਦਾ ਲੈਵਲ 1675 ਹੈ, ਪਰ ਹੁਣ ਇੱਕ ਗੱਲ ਪੱਕੀ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਦਰਿਆ ਸਤਲੁਜ ਦੇ ਵਿੱਚ, ਮੈਂ ਫਿਰ ਤੁਹਾਨੂੰ ਇੱਧਰ ਸਾਈਡ ਤੋਂ ਗੱਲ ਕਰਦੇ ਆਪਾਂ, ਫਿਰ ਤੁਹਾਨੂੰ ਦੱਸ ਦੇਵਾਂ ਕਿ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਕੱਲਾ ਭਾਖੜਾ ਤੋਂ ਪਾਣੀ ਨਹੀਂ ਆਉਂਦਾ, ਰਸਤੇ 'ਚ ਜੋ ਨਦੀਆਂ ਆਉਂਦੀਆਂ ਉਹਨਾਂ ਦਾ ਪਾਣੀ ਵੀ ਦਰਿਆ ਦੇ ਵਿੱਚ ਪੈਂਦਾ ਹੈ, ਤਾਂ ਫਿਰ ਦਰਿਆ ਸਤਲੁਜ ਦਾ ਜ਼ਿਆਦਾ ਪੱਧਰ ਵੱਧ ਜਾਂਦਾ ਹੈ। ਤਾਂ ਹੁਣ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਕੰਮ ਕਰਨਾ ਚਾਹੀਦਾ ਸੀ। ਤਾਂ ਇਸ ਤਰ੍ਹਾਂ ਲੋਕਾਂ ਨੇ ਬਚਾਇਆ ਸੀ ਇਹ ਬੰਨ੍ਹ। ਬੰਨ੍ਹ ਤੋਂ ਕੁਝ ਦੂਰੀ ਤੇ ਇਹ ਸਿੱਟ ਸਿੱਟ ਕੇ ਲੋਕਾਂ ਨੇ ਰੁੱਖ, ਬੰਨ੍ਹ ਨੂੰ ਬਚਾਇਆ, ਇਸ ਢਾਹ ਨੂੰ ਰੋਕਿਆ। ਤਕਰੀਬਨ 1 ਕਿਲੋਮੀਟਰ ਏਰੀਏ ਦੇ ਵਿੱਚ ਢਾਹ ਲੱਗੀ। ਲੋਕਾਂ ਨੇ ਇਸ ਤਰ੍ਹਾਂ ਕੰਮ ਕਰਕੇ ਇੱਥੇ ਬਚਾਇਆ। ਜੇਕਰ ਲੋਕ ਕੰਮ ਨਾ ਕਰਦੇ ਤਾਂ ਅੱਗੇ ਫਿਰ ਖਤਰਾ ਹੋਣਾ ਸੀ ਕਾਫੀ ਜ਼ਿਆਦਾ ਪਿੰਡਾਂ ਨੂੰ, ਬਹੁਤ ਸਾਰੇ ਘਰ ਨੇ, ਉਹਨਾਂ ਸਾਰਿਆਂ ਨੂੰ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਹੋਣਾ ਸੀ। ਤਾਂ ਲੋਕਾਂ ਨੇ ਤਾਂ ਬਚਾ ਲਿਆ, ਲੋਕਾਂ ਨੇ ਤਾਂ ਕੰਮ ਕੀਤਾ, ਪਰ ਪ੍ਰਸ਼ਾਸਨ ਨੂੰ ਹੁਣ ਕਿਤੇ ਨਾ ਕਿਤੇ ਕੰਮ ਕਰਨਾ ਚਾਹੀਦਾ ਹੈ। ਤਾਂ ਪ੍ਰਸ਼ਾਸਨ ਅਜੇ ਤੱਕ ਤਾਂ ਨਹੀਂ ਇੱਥੇ ਕੋਈ, ਦੇਖਣ ਤਾਂ ਪਹਿਲਾਂ ਜ਼ਰੂਰ ਆਉਂਦਾ ਸੀ, ਪਰ ਉਸ ਤੋਂ ਬਾਅਦ ਪਾਣੀ ਤੋਂ ਬਾਅਦ ਇੱਥੇ ਕੋਈ ਹਲਚਲ ਨਹੀਂ ਹੋਈ, ਕੰਮ ਫਿਰ ਰੁਕ ਗਿਆ। ਤਾਂ ਪ੍ਰਸ਼ਾਸਨ ਨੂੰ ਹੁਣ ਫਿਰ ਅਗਲੇ ਸਾਲ ਦਾ ਇੰਤਜ਼ਾਰ ਕੀਤੇ ਬਿਨਾਂ ਹੁਣ ਕੰਮ ਕਰਨਾ ਚਾਹੀਦਾ। ਇੱਧਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਪ੍ਰਸ਼ਾਸਨ ਨੂੰ ਹੁਣ ਤਾਂ ਪ੍ਰਸ਼ਾਸਨ ਨੂੰ ਹੁਣ ਬਿਨਾਂ ਵਕਤ ਜ਼ਾਇਆ ਕੀਤਾ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਜ਼ਰੂਰ ਨਹੀਂ ਕਿ ਹਰੇਕ ਸਾਲ ਫਿਰ ਉਹੀ ਰੁੱਖ ਸੁੱਟ ਸੁੱਟ ਕੇ ਬਚਾਇਆ ਜਾਣਾ ਚਾਹੀਦਾ। ਹਰੇਕ ਸਾਲ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। 19 ਦੇ ਵਿੱਚ ਵੀ ਹੋਇਆ, 23 ਦੇ ਵਿੱਚ ਵੀ ਹੋਇਆ, ਤੇ ਹੁਣ ਇਹ ਗੱਲ ਨਹੀਂ ਹੋਣੀ ਚਾਹੀਦੀ। ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਕੰਮ ਕਰਨਾ ਚਾਹੀਦਾ। ਇਹ ਤਸਵੀਰ ਦਿਖਾਉਣ ਦਾ ਮਕਸਦ ਇਹ ਸੀ ਕਿ ਭਾਈ ਹੁਣ ਪਾਣੀ ਉਤਰ ਗਿਆ, ਜ਼ਮੀਨੀ ਪੱਧਰ ਤੇ ਆਓ, ਕੰਮ ਕਰੋ। ਸਮਾਜ ਸੇਵਕਾਂ ਨੇ ਰੋਲ ਆਪਣਾ ਨਿਭਾਤਾ, ਤਾਂ ਹੁਣ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਕੰਮ ਜ਼ਰੂਰ ਕਰਨਾ ਚਾਹੀਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।